ਸ਼੍ਰੀ ਮੁਖਸਰ ਸਾਹਿਬ ਜ਼ਿਲ੍ਹੇ ਦੇ ਵਿੱਚ 6 3 ਅਤੇ ਇਹਨਾਂ ਬੱਚਿਆਂ ਦੀ ਮਾਂ ਦੇ ਕੁਟਮਾਰ ਕਰਦੇ ਇੱਕ ਵਿਅਕਤੀ ਦੀ ਵਾਇਰਲ ਵੀਡੀਓ ਵੀ ਇੰਡੀਆ ਨਿਊਜ਼ ਪੰਜਾਬ ਦੇ ਵੱਲੋਂ ਦਿਖਾਇਆ ਗਿਆ ਤੇ ਉਸ ਦੇ ਖਬਰ ਜਾਂਦੇ ਹੀ ਜੁੜਾ ਹੈ ਇੰਡੀਆ ਨਿਊਜ਼ ਦੇ ਵੱਲੋਂ ਜਿਹੜੀ ਖਬਰ ਦਿਖਾਈ ਗਈ ਇਸ ਮਾਮਲੇ ਦੇ ਵਿੱਚ ਸ਼ਿਕਵਾ ਨੂੰ ਦਖਲ ਉਪਰੰਤ थाना सदर ਦੀ ਮੁਖਸਰ ਸਾਹਿਬ ਦੀ ਪੁਲਿਸ ਨੇ ਅਪਰਾਧ ਦੇ ਖਿਲਾਫ ਆਈਪੀਸੀ 354 ਤੇ 323 ਦੇ ਮੁਤਾਬਕ ਜੁਰਮ ਨਮਾਤਰ ਆਵਾਦਿਆ ਦਿਨ ਪਰਚਾ ਦਰਜ ਕਰਦੇ ਹੋਏ ਕਥਿਤ ਦੋਸ਼ੀ ਨੂੰ ਗ੍ਰਫਤਾਰ ਕਰ ਲਿਆ ਗਿਆ ਹੈ ਤੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਮਾਦਾਜ ਹੋਣ ਦੇ ਵਿੱਚ ਦੇਰ ਕਰਨ ਅਤੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਵੀ ਫਟਕਾਰ ਲਗਾਉਂਦੇ ਆਖਿਆ ਹੈ ਕਿ ਔਰਤਾਂ ਦੇ ਨਾਲ ਕਿਸੇ ਵੀ ਤਰੀਕੇ ਦੀ ਵਧੀ ਕੀ ਅਤੇ ਜ਼ੁਲਮ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰਤ ਵਿਰੋਧੀ ਪ੍ਰਵਿਰਤੀ ਦੇ ਖਿਲਾਫ ਸਖਤ ਕਾਰਵਾਈਆਂ ਲਗਾਤਾਰ ਜਾਰੀ ਰਹਿਣਗੀਆਂ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇੱਕ ਵੱਡਾ ਐਕਸ਼ਨ ਜੜਾ ਲਿਆ ਹੈ ਇੰਡੀਆ ਨਿਊਜ਼ ਪੰਜਾਬ ਦੀ ਖਬਰ ਦਾ ਵੱਡਾ ਅਸਰ ਦੇਖਣ ਨੂੰ ਮਿਲਿਆ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇੰਡੀਆ ਨਿਊਜ਼ ਖਬਰ ਦਿਖਾਉਣ ਤੋਂ ਬਾਅਦ ਜੁੜਾਈ ਐਕਸ਼ਨ ਲਿਆ ਗਿਆ ਕਿ ਮੁਖਸਰ ਸਾਹਿਬ ਦੇ ਵਿੱਚ ਮਾਮਲੇ ਦੇ ਜੁੜੇ ਨੇ ਦਰਜ ਕਰ ਲਏ ਗਏ ਨੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਨੂੰ ਵੀ ਫਟਕਾਰ ਲਗਾਈ ਗਈ ਹੈ ਛੇਤੀਆ ਦੇ ਮਾਦੀ ਕੁਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ ਐਸੇ ਤੇ ਜੁੜੀ ਹੈ ਐਕਸ਼ਨ ਲਿਆ ਗਿਆ ਹੈ ਤੇ पंजाब राज महिला कमीशन एक्शन है लिया है उन्होंने कहा गया कि महिलाओं के प्रति जोड़ा है उल्टी प्रवृत्ति बर्दाश्त नहीं की जाएगी तरीके की महिलाओं के ना जुल्म है वह बर्दाश्त नहीं किया जाएगा तो वीडियो लगातार वायरल हो रही थ तस्वीर दे दे देख सकते हो किस तरीके महिला के उटमार लगातार वायरल हो रही है ਤੇ ਇਸੇ ਖਬਰ ਤੇ ਜਾਤਾ ਜਾਣਕਾਰੀ ਦੇਣ ਦੇ ਲਈ ਇਹ ਸ਼ਿਸ਼ਾਂਤ ਸਾਡੇ ਨਾਲ ਜੁੜ ਚੁੱਕੇ ਨੇ ਇਹ ਤੁਸੀਂ ਇਹ ਤੁਸੀਂ ਉਹ ਕਿ ਕਿਸ ਤਰੀਕੇ ਦੇ ਨਾਲ ਇਹ ਵੀਡੀਓ ਜਦੋਂ ਵਾਇਰਲ ਹੋਈ ਉਸ ਤੋਂ ਬਾਅਦ ਖਬਰ ਦਿਖਾਈ ਗਈ ਕਿਸ ਤਰੀਕੇ ਦੇ ਨਾਲ ਅਸਰ ਜੜਾ ਦੇਖਣ ਨੂੰ ਮਿਲਿਆ ਇੰਡੀਆ ਨਿਊਜ਼ ਦੇ ਜੀ ਅੰਜਲੀ ਦੱਸਦੀ ਹੈ ਕਿ ਇੰਡੀਆ ਨਿਊਜ਼ ਪੰਜਾਬ ਦੀ ਇਸ ਖਬਰ ਦਾ ਬਹੁਤ ਵੱਡਾ ਇੰਪੈਕਟ ਹੈ ਜਿਹੜਾ ਉਹ ਦੇਖਣ ਨੂੰ ਮਿਲਿਆ ਹੈ ਅਸੀਂ ਸ਼ੁੱਕਰਵਾਰ ਵਾਲੇ ਦਿਨ ਜਦੋਂ ਇਹ ਕਵਰ ਵੀਰਵਾਰ ਵਾਲੇ ਦਿਨ ਚਲਾਈ ਸੀ ਤਾਂ ਸ਼ੁੱਕਰਵਾਰ ਵਾਲੇ ਦਿਨ ਇਹ ਮਾਮਲਾ ਪੰਜਾਬ ਰਾਜ ਮੈਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗੇਲ ਦੇ ਜਿਹੜਾ ਧਿਆਨ ਵਿੱਚ ਆਇਆ ਉਹਨਾਂ ਨੇ ਮੀਡੀਆ ਟੀਮ ਨਾਲ ਵੀ ਕੋਆਰਡੀਨੇਸ਼ਨ ਕੀਤਾ ਤਾਂ ਪੁਲਿਸ ਤੋਂ ਵੀ ਉਹਨਾਂ ਨੇ ਸਾਰੇ ਮਾਮਲੇ ਦੀ ਰਿਪੋਰਟ ਮੰਗੀ ਸੀ ਤਾਂ ਮੈਲਾ ਕਮਿਸ਼ਨ ਦੀ ਚੇਅਰਪਰਸਨ ਨੇ ਪੂਰੇ ਸਖਤ ਸ਼ਬਦਾਂ ਦੇ ਵਿੱਚ ਪੁਲਿਸ ਨੂੰ ਚੇਤਾਵਨੀ ਭਰੇ ਲਹਿਜੇ ਨਾਲ ਇਸ ਮਾਮਲੇ 'ਚ ਸਖਤ ਕਾਰਵਾਈ ਕਰਨ ਦਾ ਜਿਹੜਾ ਆਦੇਸ਼ ਦੇ ਦਿੱਤਾ ਸੀ ਤਾਂ ਮੈਲਾ ਕਮਿਸ਼ਨ ਦੇ ਦਖਲ ਤੋਂ ਬਾਅਦ ਹੀ ਇਹ ਜਿਹੜਾ ਇਸ ਮਾਮਲੇ 'ਚ ਐਫ ਆਈ ਆਰ ਦਰਜ ਹੋਈ ਹੈ ਇਹ ਦੱਸਦੀ ਹੈ ਕਿ ਅੱਜ ਤੋਂ ਠੀਕ ਇੱਕ ਹਫ਼ਤਾ ਪਹਿਲਾਂ ਦੀ ਘਟਨਾ ਹੈ ਪਿਛਲੇ ਐਤਵਾਰ ਦੀ ਜਦੋਂ 12:30 ਵਜੇ ਦੇ ਕਰੀਬ ਦੁਪਹਿਰੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇੱਕ ਪਿੰਡ ਹੈ ਜਿੱਥੇ ਨਵਾਲਗ ਬੱਚੀ ਨਾਲ ਛੇੜਛਾੜ ਦੀ ਹਰਕਤ ਹੋਈ ਸੀ ਮਾਂ ਨੇ ਵਿਰੋਧ ਕੀਤਾ ਤਾਂ ਹਮਲਾਵਰ ਨੇ ਜੋ ਛੇੜਛਾੜ ਕਰ ਰਿਹਾ ਸੀ ਵਿਅਕਤੀ ਸਾਰੇ ਪਰਿਵਾਰ ਦੀ ਬੁਰੀ ਤਰ੍ਹਾਂ ਨਾਲ ਔਟਮਾਰ ਕੀਤੀ ਸੀ ਸ पीडਿਤ ਮਾਵਾਂ ਤੀਆਂ ਹਸਪਤਾਲ ਵੀ ਦਾਖਲ ਰਹੀਆਂ ਪਰ ਪੁਲਿਸ ਨੇ ਇਸ ਮਾਮਲੇ 'ਚ 5 ਦਿਨਾਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ ਸਗੋਂ ਇਸ ਮਾਮਲੇ ਨੂੰ ਦਾ ਗੌਣ ਦੀ ਕਿਸੇ ਤੌਰ ਤੇ ਕੋਸ਼ਿਸ਼ ਹੋ ਰਹੀ ਸੀ ਪਰ ਮਹਿਲਾ ਕਮਿਸ਼ਨ ਨੇ ਸਿਰਫ ਮਾਮਲਾ ਦਰਜ ਕੀਤਾ ਗਿਆ ਹੈ ਜੋ ਫਿਰ ਉਸ ਨੂੰ ਗ੍ਰਿਫਤਾਰੀ ਵੀ ਕੋਈ ਹੋਈ ਹੈ ਜੀ ਅੰਜਲੀ ਬਿਲਕੁਲ ਸਪਸ਼ਟ ਕਰ ਦਵਾਂ ਤੁਹਾਨੂੰ ਮਹਿਲਾ ਕਮਿਸ਼ਨ ਦੇ ਬਹੁਤ ਸਖਤ ਆਦੇਸ਼ ਹਨ ਇਹ ਅਜਿਹੇ ਹਾਲਾਤ ਵਿੱਚ ਜਿਹੜੀ ਪੁਲਿਸ ਹੈ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਮੋਜਰਮ ਹਰ ਇੱਕ ਤਰ੍ਹਾਂ ਦਾ ਮੋਜਰਮ ਪੁਲਿਸ ਦੇ ਟੱਚ ਵਿੱਚ ਹੁੰਦਾ ਹੈ ਆਪਣੇ ਪਦਰ ਤੇ ਬੇਸ਼ੱਕ ਪੁਲਿਸ ਭਾਵੇਂ ਗ੍ਰਿਫਤਾਰੀ ਨਾ ਕਰੇ ਪਰ ਜਦੋਂ ਪੁਲਿਸ ਨੂੰ ਆਪਦੀਆਂ ਹੀ ਨੌਕਰੀਆਂ ਵਾਸਤੇ ਖਤਰਾ ਖੜਾ ਹੋ ਜਾਂਦਾ ਹੈ ਤਾਂ ਪੁਲਿਸ ਮੋਜਰਮ ਨੂੰ ਤੁਰੰਤ ਫੜ ਲੈਂਦੀ ਹੈ ਠੀਕ ਉਸੇ ਤਰ੍ਹਾਂ ਇਸ ਮਾਮਲੇ ਦੇ ਵਿੱਚ ਵੀ ਕੀਤਾ ਗਿਆ ਪੁਲਿਸ ਨੇ ਮੁਜਰਮ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ ਤੇ ਉਸ ਨੂੰ ਮਾਨਯੋਗ ਅਦਾਲਤ ਅੱਗੇ ਪੇਸ਼ ਕਰਕੇ ਪੁਲਿਸ ਹੁਣ ਉਸ ਦੇ ਰਿਮਾਨ ਦੀ ਜਿਹੜੀ ਮੰਗ ਕਰੇਗੀ ਇਸ ਮਾਮਲੇ ਦੇ ਵਿੱਚ ਜਿਹੜਾ ਮਹਿਲਾ ਕਮਿਸ਼ਨ ਦੀ ਕਾਰਜਸ਼ੈਲੀ ਦੀ ਵਰਤੇ ਪੱਧਰ ਤੇ ਸ਼ਲਾਘਾ ਹੋ ਰਹੀ ਹੈ ਔਰਤਾਂ ਦੇ ਵਿੱਚ ਵੀ ਬਕਾਇਦਾ ਤੌਰ ਤੇ ਪੁਖਤਾ ਸੁਰੱਖਿਆ ਦਾ ਅਹਿਸਾਸ ਬਣਿਆ ਹੋਇਆ ਹੈ ਕਿ ਕਿਤੇ ਨਾ ਕਿਤੇ ਜੇ ਔਰਤਾਂ ਨਾਲ ਕੋਈ ਜ਼ਬਰ ਜ਼ੁਲਮ ਹੁੰਦਾ ਹੈ ਤਾਂ ਔਰਤਾਂ ਨੂੰ ਆਸ ਬਚ ਚੁੱਕੀ ਹੈ ਕਿ ਉਹਨਾਂ ਦੀ ਵੀ ਫਰਿਆਦ ਕਰਨ ਵਾਲਾ ਫਿਲਹਾਲ ਤਾਂ ਚੌਪ ਸਟੇਰ ਦੇ ਵਿੱਚ ਕੋਈ ਅਧਿਕਾਰੀ ਬੈਠਾ ਹੈ ਬਿਲਕੁਲ ਬਿਲਕੁਲ ਬਹੁਤ-ਬਹੁਤ ਸ਼ੁਕਰੀਆ ਸ਼ਾਂਤ ਜੀ ਤੁਹਾਡਾ ਜਾਣਕਾਰੀ ਦੇਣ ਦੇ ਲਈ ਤੇ ਇੰਡੀਆ ਨਿਊਜ਼ ਦੀ ਖਬਰ ਦਾ ਅਸਰ ਜੜਾ ਹੈ ਦੇਖਣ ਨੂੰ ਮਿਲਿਆ ਹੈ ਕਾਨੂੰਨ ਦੇ ਵੱਲੋਂ ਤੁਰੰਤ ਐਕਸ਼ਨ ਖਬਰ ਚਲਾਨ ਤੋਂ ਬਾਅਦ ਲਿਆ ਗਿਆ ਹੈ ਛੇਤੀਆਂ ਤੇ ਮਾਦੀ ਕੁਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ